ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਤੂੰ ਕਿੱਦਾਂ ਬੋਲਦਾ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ? ਨਹੀਂ, ਮੇਰੀ ਵਾਈਫ
ਫਿਰ ਸਿਆਣੇ ਬਣੋ ਥੋੜੀ ਵਾਈ।
ਬੋਲਦਾ ਕਿੱਦਾਂ ਇੱਥੇ ਜਵਾਬ ਦੇ ਸਮਝਦਾ ਕੀ ਹੈ?
ਡਾਕਟਰ ਦਾ ਚਾਰ ਨੰਬਰ ਦਾ।
2 ਮਿੰਟ ਬੀਪੀ ਸੈੱਟ ਕਰ ਲਓ ਨਾ, ਬੀਪੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਦੇਖ ਲਈ ਯਾਰ ਕਿੱਥੇ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਤੂੰ ਕਿੱਦਾਂ ਬੋਲਦਾ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ?
ਫਿਰ ਸਿਆਣੇ ਬਣੋ ਥੋੜੀ ਵਾਈ।
ਬੋਲਦਾ ਕਿੱਦਾਂ ਇੱਥੇ ਜਵਾਬ ਦੇ ਸਮਝਦਾ ਕੀ ਹੈ?
ਡਾਕਟਰ ਦਾ ਚਾਰ ਨੰਬਰ ਦਾ।
2 ਮਿੰਟ ਬੀਪੀ ਸੈੱਟ ਕਰ ਲਓ ਨਾ, ਬੀਪੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਦੇਖ ਲਈ ਯਾਰ ਕਿੱਥੇ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਤੂੰ ਕਿੱਦਾਂ ਬੋਲਦਾ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ?
ਫਿਰ ਸਿਆਣੇ ਬਣੋ ਥੋੜੀ ਵਾਈ।
ਬੋਲਦਾ ਕਿੱਦਾਂ ਇੱਥੇ ਜਵਾਬ ਦੇ ਸਮਝਦਾ ਕੀ ਹੈ?
ਡਾਕਟਰ ਦਾ ਚਾਰ ਨੰਬਰ ਦਾ।
2 ਮਿੰਟ ਬੀਪੀ ਸੈੱਟ ਕਰ ਲਓ ਨਾ, ਬੀਪੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਦੇਖ ਲਈ ਯਾਰ ਕਿੱਥੇ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਤੂੰ ਕਿੱਦਾਂ ਬੋਲਦਾ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ?
ਫਿਰ ਸਿਆਣੇ ਬਣੋ ਥੋੜੀ ਵਾਈ।
ਬੋਲਦਾ ਕਿੱਦਾਂ ਇੱਥੇ ਜਵਾਬ ਦੇ ਸਮਝਦਾ ਕੀ ਹੈ?
ਡਾਕਟਰ ਦਾ ਚਾਰ ਨੰਬਰ ਦਾ।
2 ਮਿੰਟ ਬੀਪੀ ਸੈੱਟ ਕਰ ਲਓ ਨਾ, ਬੀਪੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਦੇਖ ਲਈ ਯਾਰ ਕਿੱਥੇ।
ਮੇਰੀ ਵਾਈਫ ਇੱਥੇ ਮਰਨ ਵਾਲੀ ਆ। ਤੂੰ ਕਿੱਦਾਂ ਬੋਲਦਾ? ਤੇਰੀ ਫੀਤੇ ਨਾਲ ਲਵਾਤੀ, ਮੇਰਾ ਨਾਮ ਹਟਾ ਦੂੰਗਾ। ਠੀਕ ਹੈ?
ਫਿਰ ਸਿਆਣੇ ਬਣੋ ਥੋੜੀ ਵਾਈ।
ਬੋਲਦਾ ਕਿੱਦਾਂ ਇੱਥੇ ਜਵਾਬ ਦੇ ਸਮਝਦਾ ਕੀ ਹੈ?
ਡਾਕਟਰ ਦਾ ਚਾਰ ਨੰਬਰ ਦਾ।
2 ਮਿੰਟ ਬੀਪੀ ਸੈੱਟ ਕਰ ਲਓ ਨਾ, ਬੀਪੀ ਦਾ ਸੈੱਟ ਕਰ ਲੈਂਦਾ ਉਹਨਾਂ ਨੂੰ।
ਦੇਖ ਲਈ ਯਾਰ ਕਿੱਥੇ।